ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਹੁਣੇ-ਹੁਣੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਵੱਡੇ ਟਰਾਲੇ ਅਤੇ ਮੋਟਰਸਾਈਕਲ ਦੇ ਵਿਚਕਾਰ ਹਾਦਸਾ ਵਾਪਰਿਆ ਔਰ ਹਾਦਸੇ ਦੇ ਵਿੱਚ ਮੌਕੇ ਤੇ ਹੀ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਗੁਮਟਾਲਾ ਪੁਲ ਦੇ ਉੱਤੇ ਹਾਦਸਾ ਵਾਪਰਿਆ। ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਲੋਕ ਜਾ ਰਹੇ ਸੀ ਔਰ ਇੱਕ ਸਤਾਰਾਂ ਟੈਰੀ ਹੈਵੀ ਟਰਾਲਾ ਜੋ ਕਿ ਪੁਲ ਦੇ ਉੱਤੇ ਚੜ ਰਿਹਾ ਸੀ ਔਰ ਕਿਸੇ ਕਾਰਨ ਟਰਾਲਾ ਪਿੱਛੇ ਨੂੰ ਆ ਗਿਆ ਔਰ ਡਰਾਈਵਰ ਦੇ ਕੋਲੋਂ ਟਰਾਲਾ ਕੰਟਰੋਲ ਨਹੀਂ ਹੋਇਆ, ਜਿਸ ਕਰਕੇ ਟਰਾਲਾ ਸਿੱਧਾ ਮੋਟਰਸਾਈਕਲ ਤੇ ਜਾ ਵੱਜਿਆ। ਤਾਂ ਮੌਕੇ ਦੇ ਉੱਤੇ ਹੀ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਦੀ ਜਾਨ ਚਲੇ ਗਈ ਹੈ। ਤਾਂ ਵੇਖ ਸਕਦੇ ਹੋ, ਟਰਾਲਾ ਇੱਕ ਪਾਸੇ ਘੁੰਮ ਕੇ ਦੂਸਰੇ ਪਾਸੇ ਨੂੰ ਚਲਾ ਗਿਆ ਔਰ ਪੁਲ ਦੀ ਜੋ ਆਵਾਜਾਈ ਹੈ, ਉਹ ਵੀ ਪੂਰੀ ਤਰ੍ਹਾਂ ਰੁਕ ਗਈ ਹੈ। ਦੱਸ ਦਈਏ ਕਿ ਮੋਟਰਸਾਈਕਲ ਦੇ ਉੱਤੇ ਦੋ ਦੋਸਤ ਦੱਸੇ ਜਾ ਰਹੇ ਨੇ ਜੋ ਸਵਾਰ ਸੀ ਔਰ ਉਹਨਾਂ ਦੇ ਵਿੱਚੋਂ ਹੀ ਇੱਕ ਦੋਸਤ ਦੀ ਮਾਂ ਦੱਸੀ ਜਾ ਰਹੀ ਹੈ, ਜੋ ਮੋਟਰਸਾਈਕਲ ਤੇ ਸਵਾਰ ਹੋ ਕੇ ਕਿਤੇ ਨੂੰ ਜਾ ਰਹੇ ਸੀ। ਤਾਂ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਗਿਆ ਔਰ ਇਸ ਹਾਦਸੇ ਦੇ ਵਿੱਚ ਤਿੰਨਾਂ ਦੀ ਜਾਨ ਚਲੇ ਗਈ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉੱਥੇ ਦੱਸ ਦਈਏ ਕਿ ਡਰਾਈਵਰ ਨੂੰ ਵੀ ਪੁਲਿਸ ਦੇ ਵੱਲੋਂ ਆਪਣੀ ਹਿਰਾਸਤ 'ਚ ਲੈ ਲਿਆ ਗਿਆ ਔਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਡਰਾਈਵਰ ਤੋਂ ਜੋ ਪੁੱਛਗਿੱਛ ਉਹ ਕੀਤੀ ਜਾਵੇਗੀ, ਕਾਰਨਾਂ ਦਾ ਪਤਾ ਲਗਾਇਆ ਜਾਏਗਾ। ਤਾਂ ਵੇਖ ਸਕਦੇ ਹੋ, ਬੜੀ ਹੀ ਮੰਦਭਾਗੀ ਘਟਨਾ ਵਾਪਰੀ ਔਰ ਇਸ ਦਰਦਨਾਕ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੇ ਗਈ ਹੈ।
ਕਿੰਨੀ ਕੁ ਵੱਡੀ ਵੱਡੀ ਘਟਨਾ ਵਾਪਰੀ?
ਬਹੁਤ ਵੱਡੀ ਦੁਰਘਟਨਾ, ਬਹੁਤ ਵੱਡੀ ਹੈ। ਮੈਂ ਇੱਥੋਂ ਆ ਰਿਹਾ ਸੀਗਾ ਤੇ ਮੈਨੂੰ ਪਤਾ ਲੱਗਾ ਲੋਕੀ ਇਕੱਠੇ ਹੋਏ ਦੇ ਨੇ। ਉੱਤਰ ਕੇ ਦੇਖਿਆ ਇਹਦਾ ਇੱਕ ਜਾਣਿਆਂ ਦੀ ਜਿਹੜੀ ਆ, ਦੋ ਲੜਕੇ ਨੇ ਕੋਈ ਕਹਿ ਰਹੇ ਨੇ, ਇੱਕ ਸ਼ਾਇਦ ਰਾਮਤੀਰਥ ਰੋਡ ਦਾ ਹੈ, ਇੱਕ ਸ਼ਾਇਦ ਕੋਈ ਬਟਾਲਾ ਰੋਡ ਦਾ ਹੈ, ਨਾਲ ਇੱਕ ਦੀ ਮਦਰ ਹੈ।
ਉਹ ਤਾਂ ਕਰਦੇ ਪ੍ਰੋਬਲਮ।
ਤਿੰਨ ਜਣਿਆਂ ਦੀ ਜਿਹੜੀ ਹੈ ਡੈਥ।
ਸਰ, ਇਹ ਜਿਹੜਾ accident ਹੋਇਆ ਵਾ, ਟਰਾਲਾ ਜਿਹੜਾ ਸਾਈਡ 'ਤੇ ਚੱਲ ਗਿਆ ਹੋਇਆ ਵਾ, ਕੀ ਟਾਇਰ ਪਾਟਾ ਸੀ ਜਾਂ ਦਾਰੂ ਦੂਰੂ ਪੀਤੀ ਡਰਾਈਵਰ ਨੇ?
ਪੁਲਿਸ ਆਪਣੀ ਤਹਿਕੀਕਾਤ ਕਰ ਰਹੀ ਹੈ। ਐਕਚੁਅਲੀ ਤੇ ਉਹ ਸਾਈਡ ਤੋਂ ਜਾਂਦਾ ਜਾਂਦਾ ਬੈਕ ਸਾਈਡ ਤੇ ਆ ਗਈ।
ਠੀਕ ਹੈ।
ਜੋ ਲਾ- ਅਹ ਜੋ ਲੋਕ ਪਬਲਿਕ ਦੱਸ ਰਹੀ ਹੈ ਕਿ ਟਰਾਲਾ ਸਿੱਧਾ ਜਾਂਦਾ ਜਾਂਦਾ ਯਕਦਮ ਹੀ ਬੈਕ ਹੋ ਗਿਆ।
ਕੀ ਲੱਗਦਾ ਵੀ ਹੈਵੀ ਲੋਡ ਹੋਣ ਕਰਕੇ ਚੜਿਆ ਨਹੀਂ ਪੁਲ ਤੇ?
ਇਹ ਤਾਂ ਪੁਲਿਸ ਜਿਹੜੀ ਹੈ ਆਪਣਾ ਟੈਕਨੀਕਲੀ ਤਹਿਕੀਕਾਤ ਕਰਕੇ ਦੱਸੇਗੀ। ਮੈਂ ਤੇ ਪਿੱਛੇ ਆ ਰਿਹਾ ਸੀ, ਦੇਖਿਆ ਕਿ ਜੇ ਕੋਈ ਇੰਜਰਡ ਹੈ ਤੇ ਉਹਨੂੰ ਨਾਲ ਲੈ ਕੇ ਉਠਾ ਕੇ ਤੇ ਹਸਪੀਟਲ ਐਡਮਿਟ ਕਰਾਈਏ, ਬਟ ਇਹ ਬੜੀ ਵੱਡੀ ਦੁਰਘਟਨਾ ਹੋ ਗਈ ਹੈ, ਤਿੰਨਾਂ ਦੀ ਜਿਹੜੀ ਡੈਥ ਹੋ
ਸਰ, ਇੱਕੋ ਪਰਿਵਾਰ ਦੇ ਗਏ ਸੀ ਤਿੰਨੋਂ?
ਗਈ। ਉਹ ਪਤਾ ਲੱਗ ਰਿਹਾ ਹੈ ਕਿ ਦੋ ਦੋਸਤ ਸੀਗੇ, ਇੱਕ ਦੋਸਤ ਦੀ ਮਦਰ ਹੈ।
ਠੀਕ ਹੈ, ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਉਹ?
ਹਾਂ, ਕਿਸੇ ਜਾ ਰਹੇ ਸੀਗੇ, ਸ਼ਾਇਦ ਕਿਤੇ ਫੰਕਸ਼ਨ ਤੇ ਜਾ ਰਹੇ ਸੀ ਜਾਂ ਤੇ ਤੇ ਉਹਨਾਂ ਦੀ ਫੈਮਿਲੀ ਆਏਗੀ। ਇਹਨਾਂ ਦੇ ਕੋਈ ਦੋਸਤ ਦੋ ਆਏ ਆ, ਉਹ ਦੋ ਦੋ ਦੱਸ ਰਹੇ ਆ, ਬਾਕੀ ਉਹਨਾਂ ਦੀ ਫੈਮਿਲੀ।
ਸਰ, ਡਰਾਈਵਰ ਕਾਬੂ ਕਰ ਲਿਆ ਗਿਆ?
ਡਰਾਈਵਰ, ਮੈਂ ਇੰਸਪੈਕਟਰ ਸਾਹਿਬ ਨੂੰ ਪੁੱਛਿਆ, ਡਰਾਈਵਰ ਜਿਹੜਾ ਉਹਨਾਂ ਦੀ ਕਸਟਡੀ 'ਚ ਹੈ।
ਠੀਕ।
ਬਟਾਲਾ ਪੁਲ ਦੇ ਉੱਤੇ ਖੜੇ ਸੀ। ਇੱਕ ਅਠਾਰਾਂ ਟਾਰੀ ਟਰਾਲਾ ਸੀਗਾ, ਉਹਦੇ ਉੱਤੇ ਗਾਡਰ ਲੱਦੇ ਪਏ ਨੇ ਜਿਹੜੇ ਆਪਾਂ ਰੇਲਾਂ ਤੇ ਵਿਛਾਉਂਦੇ। ਉਹ ਮੱਲ ਵਾਲੀ ਸਾਈਡ ਤੋਂ ਗੁਮਟਾਲੇ ਨੂੰ ਜਾ ਰਿਹਾ ਸੀ। ਉਹ ਅੱਗੋਂ ਕਿਤੇ ਕਿਸੇ ਕਾਰਨ ਜਾਂ ਕੀ ਹੋਇਆ ਵਾ ਜਾਂ ਡਰਾਈਵਰ ਦੀ ਕੀ ਕੀ ਗਲਤੀ ਆ, ਉਹ ਫਿਰ ਪਿੱਛੇ ਬੈਕ ਕਰ ਦਿੱਤਾ। ਜਦੋਂ ਉਹਨੇ ਬੈਕ ਕਰ ਦਿੱਤਾ ਤੇ ਇਹ ਮੋਟਰਸਾਈਕਲ ਵਾਲੇ ਤਿੰਨ ਜਣੇ, ਦੋ ਜੈਂਟਸ ਇੱਕ ਲੇਡੀ ਸੀ, ਉਹ ਉਹਦੇ ਪਿੱਛੇ ਪਿੱਛੇ ਜਾ ਰਹੇ ਸੀ।
ਤੇ ਉਹ ਟਰਾਲਾ ਜਿਹੜਾ ਵਾ ਇਹਨਾਂ ਦੇ ਤਿੰਨਾਂ ਦੇ ਉੱਤੋਂ ਦੀ ਲੰਘ ਗਿਆ, ਮੌਕੇ ਤੇ ਤਿੰਨਾਂ ਦੀ ਮੌਤ ਹੋ ਗਈ।
ਸਰ, ਇੱਕੋ ਪਰਿਵਾਰ ਦੇ ਹੈਗੇ ਸੀ ਤਿੰਨੋਂ?
ਇਹ ਅਸੀਂ ਸ਼ਨਾਖਤ ਕਰਦੇ ਆ ਜੀ, ਅਸੀਂ ਮੌਕੇ ਤੇ ਆਏ ਆ, ਪਰਿਵਾਰ ਦੇ ਮੈਂਬਰ ਆਉਂਦੇ ਨੇ ਤੇ ਫਿਰ ਸਾਨੂੰ ਦੱਸਦੇ।
ਸਰ, ਤਿੰਨ ਲੋਕ ਕਾਹਦੇ ਉੱਤੇ ਸਵਾਰ ਹੈਗੇ ਸੀ?
ਇਹ ਮੋਟਰਸਾਈਕਲ ਤੇ ਸਵਾਰ।
ਸਰ, ਕਿਹੜੀ ਜਗ੍ਹਾ ਤੇ ਰਹਿਣ ਵਾਲੇ, ਕੁਝ ਪਤਾ ਲੱਗਾ?
ਅਜੇ ਕੋਈ ਨਹੀਂ ਪਤਾ ਜੀ, ਅਜੇ ਆਉਂਦੇ ਵਾਸਤੇ ਤੋਂ ਬਾਅਦ।
Sir, driver?
sir, truck driver ਨੂੰ
Driver ਸਾਡੇ ਕੋਲ ਹੈ ਕਬਜ਼ੇ ਤੇ, ਅਸੀਂ ਕਾਬੂ ਕਰ ਲਿਆ ਡਰਾਈਵਰ।
ਸਰ, ਉਹਦੇ ਵੱਲੋਂ ਕੁਝ ਕਿਹਾ ਗਿਆ ਡਰਾਈਵਰ?
ਨਹੀਂ ਜੀ, ਅਜੇ ਕੁਝ ਨਹੀਂ ਕਿਹਾ ਗਿਆ ਉਹਨੂੰ ਲੈ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਸਖਤ ਕਾਰਵਾਈ ਕੀਤੀ ਜਾਏ ਜੀ, ਡਰਾਈਵਰ ਦੀ ਗਲਤੀ ਹੈ, ਜੋ ਗਲਤੀ ਡਰਾਈਵਰ ਨੇ ਕੀਤੀ ਹੈ ਤੇ ਸਖਤ ਉਹਨੂੰ ਭੁਗਤਣੀ ਪਊਗੀ, ਸਖਤ ਕਾਰਵਾਈ ਕੀਤੀ ਜਾਏ।
ਕੋਈ ਸ਼ਰਾਬ ਵਗੈਰਾ ਵੀ ਸਰ, ਡਰਿੰਕ ਵਗੈਰਾ ਵੀ ਨੇ?
ਨਹੀਂ, ਉਹਦੇ ਮੌਕੇ ਤੇ ਲੈ ਕੇ ਗਏ, ਉਹ ਚੈੱਕ ਕਰਾ ਲਾਂਗੇ।
ਸਰ, ਇਹ ਮਾਲ ਕਿੱਥੋਂ ਲੋਡ ਕਰਕੇ ਲਿਆ ਰਿਹਾ ਸੀ?
ਇਹ ਤਫਤੀਸ਼ ਦਾ ਵਿਸ਼ਾ ਜੀ, ਅਸੀਂ ਇਹਦੇ ਪੁੱਛੇ ਵਿੱਚ ਨਹੀਂ ਪੂਰੀ ਕੀਤੀ, ਪਹਿਲਾਂ ਡੈੱਡ ਬੋਡੀਆਂ ਸਾਡੀਆਂ ਨੇ, ਇਹਨੂੰ ਪਹਿਲਾਂ ਸਾਂਭ ਲਈਏ, ਬਾਅਦ ਚ ਦੱਸਦਾ।